ਉਹ ਤੇਰੀ ਮਾਂ ਕਿੱਥੇ ਆ ਓਏ?
ਮੈਨੂੰ ਨਹੀਂ ਪਤਾ।
ਪਤਾ ਕਿਉਂ ਨਹੀਂ? ਤੁਸੀਂ ਭੈਣ ਚੋ ਮਾਂ ਪੁੱਤਾਂ ਨੇ ਇਹ ਜਗ੍ਹਾ ਬੱਧਾ ਆ। ਮਾਂ ਤੇਰੀ ਮਾਜਾ ਮਾਰ ਦੋਏ ਸੌਂਦਾ, ਤੈਨੂੰ ਪੁੱਛਾਂ ਮੇਰੀ ਮਾਂ ਪਤਾ ਨੀ ਕਿੱਥੇ ਆ। ਮਾਂ ਦਾ ਪ- ਤੇ ਗਈ ਘਰੇ ਘਰ ਗਏ, ਤੁਹਾਨੂੰ ਨੀ ਪਤਾ ਬੁੱਢੇ ਨੇ ਆਪਣੇ ਕਾਰੋਬਾਰ ਤੇ ਜਾਣਾ, ਕੰਮ ਤੇ ਜਾਣਾ, ਤੇ ਤੁਸੀਂ ਮਾਂ ਨੂੰ ਕਦੀ ਆਉਣ ਤੋਰਦਾ, ਕਦੀ ਆਉਣ ਤੋਰ ਦੇਣਾ।
ਉਹ ਗਏ ਹੋਣਗੇ ਕਿਸੇ ਦੇ ਘਰੇ। ਤੈਨੂੰ ਕਹਿ ਜੋ ਕਹਿਣਾ ਵਾ, ਕੰਮ ਕੁਮ।
ਇਹਨੂੰ ਤੇ ਨੋ ਮੇਰੇ ਤਾਂ ਤੁਹਾਡੇ ਨਾਲ ਦੋਵਾਂ ਨਾਲ ਚੰਗੀ ਆ।
ਤੇ ਇਹਨੂੰ
ਤੁਸੀਂ ਆਪਣਾ ਵੀ ਕੀ ਕਰਦੇ ਤੇ ਤੇਰੀ ਮਾਂ ਦੀ ਆਕੜ ਬੜੀ ਆ, ਤੇਰੀ ਬੜੀ ਆਕੜ ਹੋ ਗਈ ਤੇ ਮੈਂ ਉੱਥੇ ਕਰਾਂ ਹੈ। ਨੋ ਮੇਰੀ ਫੇਰ ਚੰਗੀ ਆ ਤੇ ਬਾਪੂ ਪਾਪਾ ਜਾਣਾ ਡੈਡੀ ਕੰਮ ਤੇ। ਤੁਸੀਂ ਤਾਂ ਮਾਹਾ ਹੀ ਬੱਧਾ ਦੋਵਾਂ ਜੀਆਂ ਨੇ, ਵਿੱਚ ਤੇਰੀ ਮਾਂ ਨੇ। ਐ ਨੋ ਮੇਰੀ ਤੁਹਾਡੇ ਦੋ ਗੁਣਾ ਚੰਗੀ ਆ, ਜੇ ਤੁਹਾਨੂੰ ਸਮਾਉਂਦੀ ਹੈ ਤੇ ਘਰ ਰਿਹਾ ਕਰੋ, ਇੱਕ ਨਾ ਘਰ ਰਿਹਾ ਕਰੋ ਤੁਸੀਂ। ਵਾਹ ਤੁਹਾਡੇ ਤੁਹਾਂ ਇਹ ਇੱਕ ਗੱਲ ਬਣਾਈ ਆ। ਉਹ ਮਾਂ ਤੇਰੀ ਆਂਦੀ ਹਾਏ ਮੇਰਾ ਪੁੱਤ ਨਹੀਂ ਵਿਆਹੁੰਦਾ, ਪੁੱਤ ਵਿਆਹਿਆ ਤੇ ਮਾਂ ਪੁੱਤਾਂ ਨੇ ਇਹ ਕਰ ਲਿਆ ਵੀ ਚੱਲ ਬੁੱਢੇ ਨੂੰ ਹੁਣ ਕੋਈ ਗੱਲ ਨੀ ਖਪਾਵਾਂ ਨੇ।
ਤੈਨੂੰ ਤੇ ਤੈਨੂੰ ਕੋਈ ਕਿਹਾ ਹੀ ਨਹੀਂ ਆ।
ਕਿਹਾ ਕਿਉਂ ਨੀ ਤੁਸੀਂ? ਤੁਸੀਂ ਬੜਾ ਗੁਆਂਦੇ ਜੇ ਬੁੱਢੇ ਨੂੰ, ਨਾ ਤੂੰ ਘੱਟ ਨਾ ਤੇਰੀ ਮਾਂ ਘੱਟ ਆ। ਹਾਂ, ਉਹ ਨੀ ਮੁੜ ਕੁੰਦੀ, ਤੂੰ ਆ ਆਕੜ ਕੇ ਕੇ ਕੁੰਨਾ ਬੁੱਢਿਆ ਕਿੱਥੇ ਆ? ਚੰਗਾ ਤੂੰ ਤੇ ਮਾਰਾ ਤੂੰ ਹੈ।
ਤੂੰ ਇਹਨੂੰ ਕੀ ਕਿਹਾ ਏ?
ਵਾਹ ਤੁਹਾਡੇ।
ਮੈਂ ਤਾਂ ਕੁਛ ਕਿਹਾ ਨੀ ਡੈਡੀ ਨੂੰ।
ਤੁਸੀਂ ਚੰਗੀ ਗੱਲ ਕਰਦੇ ਜੇ ਮੇਰੇ ਨਾਲ, ਉਧਰ ਆਉਂਦਾ ਉਧਰ ਆਉਂਦਾ, ਕੰਮ ਤੇ ਜਾਣਾ ਹੋਵੇ ਤੇ ਤੇਰੀ ਮਾਂ ਨੂੰ ਮਾਰ ਮਾਰ ਰੋਟੀ ਬੰਨ, ਰੋਟੀ ਬੰਨ, ਉਹੀ ਨੀ ਬੰਨਦੀ। ਤੇ ਨੌ ਨੂੰ ਮਾਰ ਦੇਣਾ, ਨੌ ਨੂੰ ਮਾਰ ਜਾ ਦੇਣਾ ਦੀ ਨੌ ਵਾਲੀ ਮੈਂ ਰੋਟੀ ਬੰਨਦੀ ਆ ਤੇ ਮਾਂ ਤੇਰੀ ਤੈਨੂੰ ਦਵਾਂ ਮਾਰ ਤੇ ਤੂੰ ਹੀ ਅੱਗੋਂ ਪੁੱਠਾ ਹੀ ਕੋਨਾ।
ਤੇ ਮੈਂ ਲੇਟ
ਮੈਂ ਸੁੱਤਾ, ਮੈਂ ਸੁੱਤਾ ਤੇ ਸੁੱਤਾ ਤੇ ਸੁੱਤਾ ਰਿਹਾ, ਮੈਨੂੰ ਕਹਿਣਾ ਆਪਣੀ ਮਾਂ ਨੂੰ ਗੱਲ ਕਰ।
ਤੇ ਭਰਾ ਲੇਟ ਜਾਣਾ ਹੁੰਦਾ ਮੈਂ।
ਲੇਟ ਜਾਣਾ ਕਦੇ ਤੁਸੀਂ ਕਾਰੋਬਾਰ ਆਪਣਾ ਇੱਕ ਜਾਣਾ, ਲੇਟ ਜਾਣਾ, ਲੇਟ ਜਾਣਾ ਤੁਹਾਂ ਕੋਈ ਤਾਂ ਮੇਰੇ ਭਾਵੇਂ ਸਾਧੇ ਸੁੱਤੇ ਰਹੋ, ਆਪਣੀ ਮਾਂ ਨੂੰ ਸਮਾਰੇ ਤੁਸੀਂ ਸਮਝ ਲਓ ਦੋਵੇਂ ਜਾਣੇ। ਜੇ ਅੱਜ ਤੁਸੀਂ ਮਾਂ ਪੁੱਤ ਦੋਵੇਂ ਨਾ ਮੇਰੀ ਮਾਂ ਬਾਤ ਗੱਲ ਸੁਣੀ ਤੇ ਤੁਹਾਡੇ ਮਾਂ ਪੁੱਤਾਂ ਦੋਵਾਂ ਨੂੰ ਮੈਂ ਘਰੋਂ ਬਾਹਰ ਕਰ ਦੂੰਗਾ, ਇਹ ਵਹਿੰਦੇ ਰਹੋ, ਨਾ ਕਦੋਂ ਤੇ ਗੱਲ ਕਰਿਓ। ਤੁਸੀਂ ਬਣਾਇਆ ਤਮਾਸ਼ਾ ਮਾਂ ਪੁੱਤਾਂ ਦੋਵਾਂ ਨੇ।
ਅੱਜ ਮੈਂ ਕਹਿੰਦਾ ਨਾ ਮੰਮੀ ਨੂੰ ਵੀ ਆਉਂਦਾ ਤੇ ਕੁੰਡਾ ਮਾਰਦੀ ਬਾਹਰ।
ਆਹ ਮੈਂ ਕੁੰਡਾ ਮਾਰ ਦੂੰ, ਤੁਸੀਂ ਨੀ ਕੁੰਡਾ ਮਾਰ ਸਕਦੇ, ਮੈਂ ਕੁੰਡਾ ਮਾਰੂੰਗਾ। ਤੁਸੀਂ ਕੁੰਡਾ ਤੁਸੀਂ ਮਾਰ ਨਹੀਂ ਸਕਦੇ, ਤੁਹਾਡੀ ਹਿੰਮਤ ਨਹੀਂ ਹੈਗੀ ਮਾਂ ਪੁੱਤਾਂ ਨੇ ਕੁੰਡਾ ਮਾਰ ਜਾਣਾ। ਅਜੇ ਬੁੱਢੇ ਦਾ ਸਭ ਕੁਛ ਨਾ ਤੇਰਾ ਤੇ ਨਾ ਤੇਰੇ ਤੇਰੀ ਮਾਂ ਦਾ।
ਤੈਨੂੰ ਤਾਂ ਮੈਂ ਕੁਝ ਕਿਹਾ ਨਹੀਂ ਭਰਾਵਾ, ਆਣ ਕੇ ਤੇ ਮੇਰੇ ਦੁਆਲੇ ਹੋ ਗਿਆ ਵਾ।
ਹੈਂ ਦੁਬਾਰੇ ਹੋ ਗਿਆ।
ਚੱਲ ਡੈਡੀ ਕੋਈ ਨਹੀਂ, ਜਾਓ ਤੁਸੀਂ, ਗੁੱਸਾ ਨਾ ਕਰੋ, ਤੁਸੀਂ ਲੇਟ ਹੋਣ ਡਏ ਹੋ, ਜਾਓ।
ਆਹ ਕੋਈ ਨੀ, ਆ ਜਾ ਆਨੇ ਮੇਰੇ ਸ਼ਾਮਾਂ ਨੂੰ ਕਰਨਾ ਕਰਦਾ ਗੱਲ ਆਣ ਕੇ ਕੰਮ ਦਾ, ਚਿੰਤਾ ਨਾ ਕਰੋ।
ਆਹੋ, ਚੱਲ ਕੋਈ ਨਹੀਂ, ਜਾਓ ਤੁਸੀਂ।
ਲੈ ਮੈਂ ਕੋ ਕਿਹਾ ਹੀ ਨਹੀਂ ਤੇ ਮੇਰੇ ਦੁਆਲੇ ਹੋ ਗਏ।
ਆਹੋ
ਚੱਲ ਕੋਈ ਨਹੀਂ ਡੈਡੀ, ਜਾਓ।
ਐਵੇਂ ਗੱਲਾਂ ਕਰਦੇ। ਉਹਦਾ ਸਹੀ ਨੇ ਕਹਿਣਾ ਬਾਪੂ ਕਿੱਥੇ ਆ, ਉਹਦਾ ਨਾਲ ਬਾਪੂ ਦਾ ਚੇਤਾ ਆਉਂਦਾ ਤੇ ਮਾਂ ਇਹਦੇ ਕੋ ਹੈ ਜੀ ਕਿੱਥੇ ਆ। ਤੁਹਾਨੂੰ ਸਾਰੇ ਨੂੰ ਚੇਤਾ ਆਉਂਦਾ, ਮਾਂ ਪੁੱਤਾਂ ਨੂੰ ਹੀ ਪਤਾ ਵੀ ਬੁੱਢੇ ਦਾ ਬੁੱਢੇ ਲੈਣਾ, ਵੀ ਬੁੱਢੇ ਕੋਲ ਪੈਸੇ ਲਵਾਂ ਤੇ ਬੁੱਢੇ ਤੁਹਾਨੂੰ ਇੱਕ ਰੁਪਈਆ ਨਹੀਂ ਮੈਂ ਦੇਣਾ, ਨਾ ਤੈਨੂੰ ਦੇਣਾ ਨਾ ਤੇਰੀ ਮਾਂ ਨੂੰ ਮੈਂ ਇੱਕ ਰੁਪਈਆ ਦੇਣਾ ਹੁਣ।
ਮੈਂ ਤਾਂ ਕਿਹਾ ਹੀ ਨਹੀਂ। ਤੇ ਮੈਂ ਇਹਦੇ ਕੋਲ ਲੱਲੂੰਗਾ ਕਿ ਤੂੰ ਇਹਨੂੰ ਤਾਂ ਦੇਣੇ ਹੀ ਆ।
ਆਹੋ ਉਹਨੂੰ ਮੈਂ ਦੇਣੇ ਦੇਣੇ ਆ, ਤੂੰ ਲੈ ਨਹੀਂ ਸਕਦਾ, ਤੇਰੀ ਹਿੰਮਤ ਨਹੀਂ ਆ ਗਈ। ਬੁੱਢੇ ਦਾ ਪਿੱਛੇ ਡੰਡਾ ਕਹਿ ਨਾ ਫਿਕਰ ਨਾ ਕਰੋ, ਤੁਹਾਨੂੰ ਮਾਂ ਪੁੱਤਾਂ ਮੈਂ ਰਾਹ ਪਾਉ ਦੋਵਾਂ ਨੂੰ, ਇਹ ਥਾਂ ਰਾਹ ਪਾਉ ਜੇ ਜ਼ਿੰਦਗੀ ਯਾਦ ਕਰੋਗੇ ਤੁਸੀਂ। ਤੁਸੀਂ ਮਾਰਿਆ ਤਮਾਸ਼ਾ ਮਾਂ ਪੁੱਤਾਂ ਨੇ ਦੋਵਾਂ ਨੇ।
ਹਾਂ, ਜਾ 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 ਸਵੇਰੇ ਸਵੇਰ ਤੂੰ ਕਿੱਡਾ ਤਮਾਸ਼ਾ ਲਾ ਖਲਾਇਆ ਹੈ।
ਜਾ ਭਰਾ ਕੰਮ ਤੇ ਜਾ, ਤੂੰ ਤੇ ਸਿਰ ਸਿਰ ਛਿੜ ਪਿਆ ਮੇਰੇ ਨਾਲ।
ਚੱਲ ਡੈਡੀ ਕੋਈ ਨਹੀਂ, ਜਾਓ ਤੁਸੀਂ ਐਵੇਂ ਸਵੇਰੇ ਸਵੇਰੇ।
ਆਹੋ, ਹੁਣ ਮੈਂ ਚਲਾ ਕੰਮ ਤੇ ਕਰਨਾ ਤਾਂ ਨਹੀਂ ਕਦੇ ਕਿਤੇ ਦਿਨ ਹੋਈ ਨਾ ਵਿਹਲਾ ਟਾਈਮ ਮੈਥੋਂ, ਇਹ ਤੁਹਾਨੂੰ ਮਾਂ ਪੁੱਤਾਂ ਨੂੰ ਭਾਲ ਕੇ ਤੁਹਾਡੇ ਨਾਲ ਗੱਲ ਕਰੂੰਗਾ ਵੀ ਤੁਸੀਂ ਚਾਹੁੰਦੇ ਕੀ ਜੋ ਬੁੱਢੇ ਕੋ ਦੋਵੇਂ ਜਾਣੇ। ਜੇ ਬੁੱਢਿਆਂ ਚੰਗੇ ਰਹੋਗੇ ਤੇ ਸਭ ਕੁਝ ਮਿਲੂਗਾ, ਜੇ ਬੁੱਢੇ ਨਹੀਂ ਚੰਗੇ ਰਹੋਗੇ ਨਾ ਤੇ ਬੁੱਢਾ ਤੁਹਾਨੂੰ ਮਾਂ ਪੁੱਤਾਂ ਨੂੰ ਰਾਹ ਪਾ ਦੂਗਾ। ਇਹ ਵਹਿੰਦੇ ਰਹੋ। ਨੌ ਰਾਣੀ ਨੂੰ ਮੈਂ ਸਭ ਕੁਝ ਦੇ ਦੂੰ ਲਿਆ ਕੇ ਜੋ ਮੰਗੂਗੀ, ਪਰ ਤੁਹਾਨੂੰ ਨਹੀਂ ਦਊਂਗਾ, ਨਾ ਤੈਨੂੰ ਦੋ ਰੁਪਈਆ ਦਿਖਾਊਂ ਤੇ ਨਾ ਤੇਰੀ ਮਾਂ ਨੂੰ ਦਿਖਾਊਂਗਾ ਮੈਂ। ਹਾਂ, ਤੁਹਾਡੇ ਨਾਲ ਵੱਧ ਬੁੱਢਾ ਕਮਾਉਣ ਵਾਲਾ ਕਮਾਈ ਕਰਦਾ ਆ ਜੇ, ਤੂੰ ਕਿੱਥੇ ਫਿਰਦੇ ਜੋ ਹੁਣੇ ਤੁਸੀਂ ਨੀ ਕਮਾਈ ਕਰ ਸਕਦੇ ਜਿੰਨੀ ਬੁੱਢੇ ਨੇ ਕਮਾਈ ਕਰ ਲੈਣੀ। ਹਾਏ ਬੁੱਢਾ ਆ ਜਾ ਭਰਾ, ਆ ਜਾਓ ਸਿਰ ਤੇ ਖੁਰਕੀ ਖੁਰਕੀ ਜਾਓ, ਸਿਰ ਵਾਹੋ ਕੰਘੀਆਂ ਨਾਲ ਜਾ ਕੇ।
ਚੱਲ ਜਾ ਭਰਾ, ਤੇਰੀ ਗੱਲ ਉਹਦੇ ਨਾਲ ਦੀ ਇਹਦੇ ਤੂੰ ਮੇਰੇ ਗੱਲ ਪੈ ਗਿਆ। ਓ ਜਾ।
ਆਹੋ ਆਹੋ, ਜਾ ਸਿਰ ਵਾਹ ਕੁੜੀਏ, ਨਾ ਕੋਈ ਡਰਨਾ। ਤੂੰ ਮੈਨੂੰ ਫੋਨ ਕਰੀ, ਇਹਨਾਂ ਦੀ ਖਬਰ ਮੈਂ ਕੱਢੂ ਚੰਗੀ ਤਰ੍ਹਾਂ ਹੀ ਮਾਂ ਪੁੱਤਾਂ ਦੀ। ਚੰਗਾ ਬਈ, ਹਾਂ, ਮੂੰਹ ਅੱਡ ਕੇ ਕੰਬਲ ਤੇ ਤਾਲ ਲਾ ਕੇ ਚੰਗੀ ਤਰ੍ਹਾਂ ਸੌਂ ਜਾ ਚੁੱਪ ਕਰ ਕੇ ਰਮਾਨ ਨਾਲ।
ਡੈਡੀ ਨੂੰ ਤੂੰ ਕੁਝ ਕਿਹਾ ਸੀ?
ਮੈਂ ਕੀ ਕਹਿਣਾ, ਮੈਂ ਤੇ ਕੁਝ ਵੀ ਨਹੀਂ ਕਿਹਾ ਡੈਡੀ ਨੂੰ।
ਤੂੰ ਐਵੇਂ ਪੈ ਗਿਆ ਮੈਨੂੰ ਉੱਡ ਕੇ।
ਮੈਨੂੰ ਕੀ ਪਤਾ, ਮੈਨੂੰ ਕੀ ਕਹਿਣ ਡਿਓ ਦੱਸ।
ਆਹੋ, ਤੂੰ ਹੀ ਕੁਝ ਕਿਹਾ ਨਾ ਮੇਰੇ ਮਗਰੋਂ। ਓਏ
ਲੈ ਡੈਡੀ ਵੀ ਤਾਂ ਸ਼ਾਮਾਂ ਨੂੰ ਹੀ ਆਉਂਦੇ, ਮੈਂ ਦੱਸ ਕੀ ਕਹਿ ਲੈਣਾ, ਮੈਂ ਕੁਛ ਨਹੀਂ ਕਿਹਾ ਕਿਸੇ ਨੂੰ।
ਸ਼ਾਮਾਂ ਨੂੰ ਆਉਂਦੇ ਤੇ ਫੋਨ ਹੁੰਦਾ ਬੰਦੇ ਕੋਲ, ਸਾਰਾ ਕੋਈ ਬੰਦਾ ਫੋਨ ਤੇ ਕਹਿ ਲੈਂਦਾ ਵਾ, ਏਡੀ ਗੱਲ ਤੇ ਨਹੀਂ ਆ। ਤੇ ਜੇ ਕਿਤੇ ਪਤਾ ਲੱਗ ਗਿਆ ਨਾ ਕਿਤੇ ਵੀ ਤੂੰ ਉਹਨੂੰ ਕੋਈ ਕਿੰਨੀ ਆ, ਤਾਂ ਆਪਣਾ ਹਿਸਾਬ ਲਾ ਲਈ ਤੂੰ, ਇਹ ਤਾਂ ਤੁਰਦੀ ਬਣੀ ਤੈਨੂੰ ਮੈਂ ਦੱਸਾਂ।
ਚੰਗਾ ਹੋਇਆ, ਤੁਹਾਡੇ ਨਾਲ ਇਦਾਂ ਹੀ ਹੋਣਾ ਚਾਹੀਦਾ। ਇਹ ਬਹੁਤੇ ਚਲਾਕ ਬਣਦੇ ਆ ਨਾ ਜਿਹੜੇ ਮਾਂ ਪੁੱਤ, ਇਦਾਂ ਹੀ ਹੋਣਾ ਚਾਹੀਦਾ ਸੀ ਇਹਨਾਂ ਨਾਲ। ਚੰਗਾ ਡੈਡੀ ਮੇਰੇ ਵੱਲ ਆ ਸਗੋਂ, ਡੈਡੀ ਨੂੰ ਤਾਂ ਮੈਂ ਇਦਾਂ ਹੀ ਆਪਣੇ ਮਗਰ ਹੀ ਲਾ ਕੇ ਰੱਖਣਾ।
ਬੁੜਬੁੜ ਕੀ ਕਰੀ ਜਾਨੀ ਆ?